ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਪੰਜ ਨਗ ਦਿਖਾਵਾਂਗੇ ਤੇ ਆਪਾਂ ਪਹੁੰਚੇ ਹਾਂ ਵੀਰ ਹਰਪਾਲ ਦੇ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ, ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਜੀ?
ਵਧੀਆ ਜੀ ਜੱਗੇ ਵੀਰ, ਤੁਸੀਂ ਸੁਣਾਓ?
ਹਾਂਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਤੁਸੀਂ ਜੱਗੇ ਵੀਰ।
ਤੇ ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਆ ਜੀ, ਫੋਨ ਨੰਬਰ?
91459495।
ਠੀਕ ਆ ਜੀ।
ਹਾਂਜੀ ਹਾਂਜੀ।
ਬਾਈ ਆ ਪਹਿਲੇ ਨੰਬਰ ਤੇ ਝੋਟੀ ਦੱਸਿਓ ਹਾਂ ਇਹਦੇ ਬਾਰੇ।
ਇਹ ਜੱਗੇ ਵੀਰ ਦੂਜਾ ਸੂਆ ਸੂਈ ਆ, ਮਗਰ ਇਹਦੇ ਕੱਟੀ ਜੇ।
ਅੱਛਾ ਜੀ। ਠੀਕ ਹੈ ਜੀ।
12 ਤੋਂ 13 ਕਿਲੋ ਦੁੱਧ ਹਾਜ਼ਰ ਨਾਜ਼ਰ ਜਿਹਦੇ ਥੱਲੇ।
ਠੀਕ ਹੈ, ਠੀਕ ਹੈ। ਲਓ ਜੀ, 12 ਤੋਂ 13 ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਹੈ ਤੇ ਚੱਡਾ ਚੱਡਾ ਜਿਹੜਾ ਬਹੁਤ ਹੀ ਸਫਾਈਆਂ ਦੇ ਵਿੱਚ।
ਹਾਂਜੀ ਹਾਂਜੀ।
ਕੱਟੀ ਆ ਗਈ ਪਿੱਛੇ ਦੇ?
ਇਹਦੇ ਮਗਰ ਕੱਟੀ ਹੈਗੀ। ਆਪਾਂ ਜੱਗੇ ਵੀਰ ਆ ਵੀਡੀਓ ਪਾਈ ਸੀ ਨਾ ਕੱਲ, ਤੇ ਉਹ ਵੀਰ ਭਰਾਵਾਂ ਕੋਲ ਕੋਈ ਕੰਮ ਪੈ ਗਿਆ ਤੇ ਉਹਨਾਂ ਆਇਆ ਨਹੀਂ ਗਿਆ ਉਹਨਾਂ ਕੋਲ, ਤੇ ਮੱਝ ਤੇ ਉਦਾਂ ਵੀ ਵਿਕਦੀ ਸੀ, ਤੇ ਉਹਨਾਂ ਨੇ ਸਾਈ ਪਾਈ ਸੀ ਚੁਆਰਿਆਂ ਨੇ।
ਹਾਂਜੀ। ਅੱਛਾ ਜੀ। ਠੀਕ ਆ, ਠੀਕ ਆ ਜੀ। ਅੱਛਾ ਜੀ। ਠੀਕ ਆ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਤੇ ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈਏ।
ਖੋਲੋ ਵੀਰ ਜੀ, ਖੋਲ ਕੇ ਦਿਖਾਓ ਵੀਰ ਜੀ। ਜੱਗੇ ਵੀਰ, ਜਿਹੜੇ ਹਿਸਾਬ ਨਾਲ ਮੰਨ ਲਓ ਵੀ ਹੁਣ ਪੱਠੇ ਪੁੱਠੇ ਰੁੱਤ ਠੰਡੀ, ਦੁੱਧ 15 ਕਿਲੋ ਝੋਟੀ ਪਾਈ ਜਾਊਗੀ ਆਰਾਮ ਨਾਲ।
ਅੱਛਾ ਜੀ।
ਹਾਂ, ਖੁੱਲਾ ਡੁੱਲਾ।
ਠੀਕ ਹੈ, ਠੀਕ ਹੈ।
ਢਿੱਲਾ ਇਹਨੂੰ।
ਲਓ ਜੀ, 15 ਲੀਟਰ ਜਿਹੜਾ ਦੁੱਧ ਭਰੂਗੀ ਕਰਮਾਂ ਵਾਲੀ ਤੇ ਇਸ ਟਾਈਮ ਜਿਹੜਾ ਮੌਕੇ ਤੇ 12 ਤੋਂ 13 ਲੀਟਰ ਦੁੱਧ ਤਿਆਰ ਹੈ ਤੇ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ ਝੋਟੀ ਦਾ, ਜੈਡ ਬਲੈਕ, ਦੂਜਾ ਸੂਆ ਤੇ ਪਿੱਠ ਪੁੜਾ ਵੀ ਬਹੁਤ ਹੀ ਚੰਗਾ ਲੱਗਾ ਵਾ ਕਰਮ ਵਾਲੀ ਨੂੰ। ਕਰੋ ਜੀ ਚੈੱਕ।
ਸਿੰਗ ਵੇਖੋ ਜੱਗੇ ਵੀ ਕਿਹੜੇ ਲੱਗਾ ਵਧੀਆ।
ਠੀਕ ਹੈ, ਠੀਕ ਹੈ। ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰਾਉਂਦੇ, ਐਨ ਰਿੰਗ ਸਿੰਗ ਲੱਗਾ ਪਿਆ ਵਾ ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਐਨ ਕੱਲਾ ਕੱਲਾ ਲੱਗਾ ਪਿਆ ਚੌਵਾਂ ਨੁੱਕਰਾਂ ਦੇ, ਐਨ ਪੀੜ੍ਹੀਆਂ ਦੇ ਪਾਵੇ ਵਰਗੇ ਥਣ ਆ ਤੇ ਥਣ ਵੀ ਜਿਹੜਾ ਨੋਕ ਵਰਗਾ ਲੱਗਾ। ਲਓ ਜੀ, ਚੈੱਕ ਕਰ ਸਕਦੇ ਤੁਸੀਂ। ਇਹਦਾ ਬਾਈ ਜੀ ਮੁੱਲ ਫਿਰ?
ਜੱਗੇ ਵੀਰ, ਮੁੱਲ ਇਹਦਾ ਕਰਾਂਗੇ ਆਪਾਂ ਫੋਨ ਤੇ ਹੀ।
ਅੱਛਾ ਜੀ।
ਕੋਈ ਵੀਰ ਭਰਾ ਫੋਨ ਲਾਵੇ, ਆਪਾਂ ਮੋੜਨਾ ਨਹੀਂ ਆ।
ਠੀਕ ਆ। ਠੀਕ ਹੈ, ਠੀਕ ਹੈ। ਲਓ ਜੀ, ਇਹਦਾ ਬਾਈ ਕਹਿੰਦਾ ਕਿ ਰੇਟ ਜਿਹੜਾ ਫੋਨ ਤੇ ਕਰਾਂਗੇ ਤੇ ਮੋੜਨਾ ਨਹੀਂ ਕਿਸੇ ਭਰਾ ਨੂੰ ਵੀ।
ਹਾਂ, ਫੋਨ ਤੇ ਕਰਾਂਗੇ ਜ਼ਰੂਰ।
ਤੇ ਦੂਜੇ ਨੰਬਰ ਤੇ ਬਾਈ ਕਿਵੇਂ?
ਇਹ ਦੂਜਾ ਸੂਆ ਝੋਟੀ ਜੱਗੇ ਵੀਰ ਸੂਈ, ਅੱਜ ਸੂਈ ਨੂੰ 10 11 ਦਿਨ ਹੋ ਗਏ ਆ।
ਅੱਛਾ ਜੀ।
ਇਹ ਤਾਜੀ ਝੋਟੀ ਮੰਨ ਲਾ ਸੂਈ ਸੀ, ਉਹਦੇ ਤੁਹਾਨੂੰ ਪਤਾ ਵੀ ਰਮਦਾਸ ਵਾਲਾ ਜਦੋਂ ਪਾਣੀ ਪੂਣੀ ਆਇਆ ਨਾ, ਤੇ ਉਹ ਵੀਰ ਕੋਲ ਲਿਆਏ ਆ ਸਾਰਾ ਮਾਲ, ਉਹਦੇ ਵੀਰ ਕੋਲ ਹੀ ਸਾਰਾ ਆਇਆ ਇੱਕੇ ਘਰ ਚੋਂ ਹੀ।
ਠੀਕ ਆ। ਹਾਂਜੀ ਹਾਂਜੀ। ਅੱਛਾ ਜੀ।
ਤੇ ਤੁਹਾਨੂੰ ਪਤਾ ਵੀ ਹੁਣ ਉਧਰ ਪੱਠੇ ਪੁੱਠੇ ਨਹੀਂ ਹੈਗੇ।
ਹਾਂਜੀ ਹਾਂਜੀ।
ਆਹ ਗੱਲ ਆ। ਤੇ ਝੋਟੀ ਥੱਲੇ ਦੁੱਧ ਚੰਗਾ ਸੀ, ਹੁਣ ਘਟ ਗਈ ਆ, ਹੁਣ 9-10 ਕਿਲੋ ਦੁੱਧ ਉਹ ਮਗਰੇ ਦੇ ਕੱਟਾ ਜੇ।
ਅੱਛਾ। ਠੀਕ ਹੈ, ਠੀਕ ਹੈ ਜੀ।
ਹਾਂ, ਉਹਨਾਂ ਪੱਠਿਆਂ ਦੇ ਦੁੱਖ ਤੋਂ ਮਾਰੇ ਨੇ ਚਵਾਰੇ ਨੇ ਦੇ ਦਿੱਤੀਆਂ।
ਲਓ ਜੀ, ਨੌ।
ਤੇ ਜਿੱਦਣ ਪੱਠੇ ਆ ਹੁਣ ਜੱਗੇ ਵੀਰ ਹੋਣੇ 6 ਮਹੀਨਿਆਂ ਨੂੰ ਜਾ ਕੇ, ਉਦੋਂ ਵੀਰਾਂ ਦਾ ਵੀ ਫੇਰ ਆਪਾਂ ਸੱਜਣਾ ਲੈ ਲਾਂਗੇ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ, ਖੋਲੋ ਬਾਈ ਫਿਰ। ਬਿਲਕੁਲ ਬਿਲਕੁਲ ਜੀ। ਚਲੋ ਫੁੱਕੀਆਂ ਜ਼ਰੂਰ ਮਾਰਨੀਆਂ।
ਆਹ ਗੱਲ ਹੈ ਵੀਰ ਜੀ।
ਚਲੋ ਇਹ ਵੀ ਠੀਕ ਹੈ।
ਝੋਟੀ ਚੰਗੀ ਆ, ਬੜੀ ਚੰਗੀ, ਦੂਜਾ ਸੂਆ ਘਰ ਦੀ ਝੋਟੀ ਵੀਰ ਦੀ।
ਲਓ ਜੀ, ਫੇਸ ਕੁਆਲਿਟੀ ਇਹਦੀ ਵੀ ਚੈੱਕ ਕਰ ਸਕਦੇ ਜੇ ਤੇ ਕੱਦ ਕਾਠ ਜਿਹੜਾ ਇਹਦਾ ਵੀ ਚੰਗਾ ਤੇ ਇਹ ਵੀ ਦੂਜਾ ਸੂਆ ਵਾ, 9 ਤੋਂ 10 ਲੀਟਰ ਜਿਹੜਾ।
ਉਹ ਪਰਲਾ ਕੱਟਾ ਜੇ ਜੱਗੇ ਵੀਰ ਇਹਦਾ।
ਠੀਕ ਆ ਜੀ। ਲਓ ਜੀ, ਆਹ ਵਾਲਾ ਇਹਦਾ ਜਵਾਕ ਜੇ, ਮੇਲ ਕਾਫ ਆ ਗਿਆ ਜੇ ਪਿੱਛੇ ਇਹਦੇ।
ਇਹ ਵੀ ਆਈ ਆ ਪਹਾੜ ਵਾਲੇ ਇਲਾਕੇ ਦੇ ਵਿੱਚੋਂ, ਤੇ ਚਲੋ ਉੱਧਰ ਤੁਹਾਨੂੰ ਪਤਾ ਕਿ ਥੋੜ੍ਹੀ ਜਿਹੀ ਸੇਵਾ ਸੁਵਾ ਨਹੀਂ ਹੋਈ ਪਸ਼ੂਆਂ ਦੀ, ਤੇ ਇਸ ਕਰਕੇ ਬਾਈ ਕਹਿੰਦਾ ਕਿ ਦੁੱਧੋਂ ਥੋੜ੍ਹੀ ਜਿਹੀ ਘੱਟ ਗਈ ਆ। ਬਾਕੀ ਕੱਦ ਵਜਨ ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਆ ਗਿਆ, ਤੇ ਇਹਨੂੰ ਵੀ ਨੋਕ ਵਾਲਾ ਥਣ ਲੱਗਾ ਵਾ। 9 ਤੋਂ 10 ਲੀਟਰ ਬਾਈ।
ਹਾਂਜੀ ਹਾਂਜੀ, ਜੱਗੇ ਵੀ ਕੋਈ ਸਾਹਮਣਾ ਲੈ ਜੇ ਨਾ, 11 12 ਕਿਲੋ ਝੋਟੀ ਨੇ ਦੁੱਧ ਪਾਈ ਜਾਣਾ ਆ।
ਹਾਂਜੀ। ਅੱਛਾ ਜੀ,
ਉਧਰੋਂ ਆਈਆਂ ਭੁੱਖੀਆਂ ਭਾਣੀਆਂ ਜੀਆਂ, ਹੁਣ ਹੀ ਕੱਲ ਦਾ ਆਣ ਕੇ ਵੰਡ ਵੁੰਡ ਖਾਣ ਲੱਗੀਆਂ ਆ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ, ਇਹਦਾ ਬਾਈ ਜੀ ਮੁੱਲ?
ਹਾਂਜੀ ਹਾਂਜੀ। ਮੁੱਲ ਇਹਦਾ ਜੱਗੇ ਵੀ ਕਰਨ ਨੂੰ ਭਾਵੇਂ ਲੱਖ ਕਰ ਲਓ, 90 ਕਰ ਲਓ, ਇਹ 85,000 ਦੀ ਦੇ ਦਈਏ, ਪੂਰੇ 80 ਦੀ, 75,000 ਦੀ ਛੋੜ ਹੀ।
ਅੱਛਾ ਜੀ, ਹਾਂਜੀ, ਕਰ ਦਈਏ ਹੋਰ ਜਾਇਜ਼। ਠੀਕ ਆ, ਲਓ ਜੀ 75,000 ਦੇ ਵਿੱਚੋਂ ਛੋੜ ਛੱਪਾ ਹੀ ਹੋਊਗਾ, ਬਿਲਕੁਲ ਨਾਰਮਲ ਰੇਟ ਆ।
ਹਾਂ ਹਾਂ।
ਬਾਈ ਤੀਜੇ ਨੰਬਰ ਤੇ ਨੀਲੀ ਰਾਵੀ, ਇਹ ਕਿਵੇਂ ਜੀ?
ਲੀਲੀ ਰਾਵੀ ਆ ਗਈ ਆ ਜੱਗੇ ਵੀਰ, ਇਹਦੇ ਥੱਲੇ 9 ਕਿਲੋ ਦੁੱਧ ਹੀ ਇਹ ਟਾਈਮ ਤੇ, ਤੇ 1.5 ਤੋਂ 2 ਮਹੀਨੇ ਹੋ ਗਏ ਬਣੀ ਨੂੰ।
ਅੱਛਾ ਜੀ, ਠੀਕ ਆ। ਅੱਛਾ ਜੀ, ਚੈੱਕ ਪਾਸ।
ਹਾਂ, ਨਹੀਂ ਚੈੱਕ ਕਰਾਈ ਨਹੀਂ ਨਾ, ਮੰਨ ਲਓ ਵੀ ਟਾਈਮ ਘੱਟ ਆ ਨਾ, ਉਹਨਾਂ ਕਰਾਈ ਤੇ ਨਾ ਆਪਾਂ ਕਰਾਈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ ਸਿੰਗਲ ਹੱਡੀ ਨੀਲੀ ਰਾਵੀ ਤੇ ਖੋਲ ਦਿਓ ਵੱਡੇ ਬਾਈ ਜੀ ਇਹ ਵੀ।
1.5 2 ਮਹੀਨੇ ਹੋ ਗਏ ਬਣੀ ਨੂੰ। ਖੋਲੋ ਵੀਰ ਜੀ। ਹਾਂਜੀ ਹਾਂਜੀ। ਦੁੱਧ ਜੱਗੇ ਵੀਰ ਇਹ ਵੀ ਮੰਨ ਲਓ ਵੀ 13 14 ਕਿਲੋ ਦਿੰਦੀ ਆ, ਪਿਓਰ ਨੀਲੀ ਦੀ ਝੋਟੀ ਆ।
ਅੱਛਾ ਜੀ, ਠੀਕ ਆ। ਕਿੰਨਵੇਂ ਸੂਬੇ ਲਈ ਗੱਭਣਿਆ?
ਹਾਂ, ਇਹ ਤੀਸਰਾ ਐਰਕੀ, ਤੀਸਰੇ ਦੀ
ਠੀਕ ਹੈ, ਲਓ ਜੀ ਤੀਸਰੇ ਸੂਬੇ ਲਈ ਗੱਭਣਿਆ, 2 ਤੋਂ 2.5 ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ। ਬਾਕੀ ਚੈੱਕ ਨਹੀਂ ਬਾਈ ਨੇ ਕਰਾਈ ਇਹ।
ਨਾ। ਦੁੱਧ 9 ਕਿਲੋ ਜੱਗੇ ਵੀਰ, ਜਿੱਦਾਂ ਮਰਜ਼ੀ ਕੋਈ ਵੀਰ ਭਰਾ ਚੋਕ ਲੇ।
ਠੀਕ ਹੈ, ਠੀਕ ਹੈ। ਦੁੱਧ 9 ਲੀਟਰ ਜਿਹੜਾ ਇਸ ਟਾਈਮ ਬਿਲਕੁਲ ਰੈਡੀ ਆ, ਤੇ ਚੱਡਾ ਚੁੱਡਾ ਬਹੁਤ ਹੀ ਚੰਗਾ ਕਰਮ ਵਾਲੀ ਦਾ, ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਵਧੀਆ ਆ ਗਿਆ, ਐਨ ਕੱਲਾ ਕੱਲਾ ਥਣ ਲੱਗਾ ਪਿਆ ਵਾ। ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੀ, ਅੱਖ ਆ ਗਈ ਮਣਕੀ। ਬਈ ਸੱਜਰ ਨੇ ਕਿੰਨਾ ਭਰਿਆ ਦੁੱਧ?
13 14 ਕਿਲੋ ਜੱਗੇ ਵੀਰ, ਆਪਣੇ ਕੋਲ ਲਈ ਝੋਟੀ ਏ।
ਠੀਕ ਹੈ, ਲਓ ਜੀ ਸੱਜਰ ਨੇ 13 14 ਲੀਟਰ ਜਿਹੜਾ ਦੁੱਧ ਭਰਿਆ ਵਾ, ਤੇ ਇਸ ਤਰ੍ਹਾਂ ਹੁਣ ਮੌਕੇ ਤੇ 9 ਤੋਂ 9 ਲੀਟਰ।
9 ਕਿਲੋ, 9 ਕਿਲੋ।
ਠੀਕ ਹੈ, ਠੀਕ ਹੈ। ਲਓ ਜੀ 9 ਲੀਟਰ ਜਿਹੜਾ ਇਸ ਟਾਈਮ ਮੌਕੇ ਤੇ ਰੈਡੀ ਆ, ਤੇ ਚੱਡੇ ਤੇ ਦੋਵਾਂ ਪਾਸੇ ਡੱਬ ਆ ਗਏ ਆ। ਇਹਦਾ ਬਾਈ ਜੀ ਮੁੱਲ?
ਇਹਦਾ ਜੱਗੇ ਵੀ ਨਿੱਕਾ ਜਿਹਾ ਮੁੱਲ,
ਅੱਛਾ ਜੀ,
ਇਹ 70 ਦੀ ਦੇ ਦਈਏ,
ਕਰ ਦਈਏ ਹੋ ਜਾਏਗਾ।
ਜਾਇਜ਼ ਕਰੀਏ, ਪੂਰੇ 65 ਦੀ ਦੇ ਦਾਂਗੇ, 60 ਦੀ, 55 200 ਛੋੜ ਹੀ ਹੋਣੀ।
ਹਾਂਜੀ, ਹੋਰ ਕਰ ਦਈਏ, ਕਰ ਦਈਏ ਅੰਦਰ। ਠੀਕ ਆ, ਲਓ ਜੀ 55,000 ਦੀ, ਇਹ ਤੋਂ ਪਰੇ ਰੱਬ ਦਾ ਨਾਂ ਹੀ ਆ, ਬਿਲਕੁਲ ਨਾਰਮਲ ਰੇਟ ਹੈ। ਭਾਈ ਆਹ ਕਿਵੇਂ ਆ ਗਈ ਚੌਥੇ ਦੇ?
ਇਹ ਵੀ ਜੱਗੇ ਵੀ 1.5 2 ਮਹੀਨੇ ਦੀ ਗੱਭਣ ਹੈ ਝੋਟੀ, ਠੀਕ ਆ।
ਅੱਛਾ ਜੀ, ਠੀਕ ਆ।
ਆਪਾਂ ਚੈੱਕ ਨਹੀਂ ਕਰਾਈ, ਇਹਦੇ ਥੱਲੇ ਆ ਟਾਈਮ ਹੋਊਗਾ 7 7.5 ਕਿਲੋ ਦੁੱਧ।
ਅੱਛਾ ਜੀ, ਠੀਕ ਆ।
ਹਾਂ, ਇਹਦੇ ਥੱਲੇ ਦੁੱਧ ਸਾਰੀਆਂ ਥੱਲੇ ਜੱਗੇ ਵੀ ਜ਼ਿਆਦਾ ਸੀ, ਤੁਹਾਨੂੰ ਪਤਾ ਵੀ ਉੱਥੇ ਲੋਕਾਂ ਨੇ ਆਪਣੀ ਆਪਣੀ ਮਸਾਂ ਜਾਨ ਬਚਾਈ ਆ।
ਅੱਛਾ ਜੀ, ਬਿਲਕੁਲ ਬਿਲਕੁਲ ਜੀ, ਸੁੱਤੇ ਪਿਆ ਪਾਣੀ ਤੇ ਆ ਗਿਆ ਇਹਦੇ।
ਇਹ ਫਿਰ ਤੁਹਾਨੂੰ ਪਤਾ ਪੱਠਿਆਂ ਨੂੰ ਕਿੰਨਾ ਪਾਉਣਾ। ਖੋਲੋ ਵੀਰ ਜੀ, ਇਹ ਵੀ ਵੱਡੀ ਮੱਝ ਆ।
ਠੀਕ ਹੈ। ਇਹ ਕਿੰਨਵਾਂ ਸੂਆ ਸੂਗੀ?
ਇਹ ਤੀਸਰਾ, ਪੂਰੀ ਵੱਡੀ ਮੱਝ ਆ, 17 18 ਕਿਲੋ ਦੁੱਧ ਵਾਲੀ ਏ।
ਇਹ ਵੀ ਤੀਸਰੇ ਲਈ ਗੱਭਣ। ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ ਇਹ ਵੀ ਤੀਸਰੇ ਸੂਏ ਲਈ ਗੱਭਣ ਜੇ ਕਰਮਾਂ ਵਾਲੀ, ਇਹ ਵੀ ਨੀਲੀ ਦਾ ਪੱਖ ਰੱਖਦੀ, ਕੱਦ ਵਜਨ ਜਿਹੜਾ ਬਹੁਤ ਹੀ ਚੰਗਾ ਵਾ।
ਉਹ ਸ਼ੌਕੀਨ ਬੜਾ ਜੱਗੇ ਵੀ ਲੀਲੀਆਂ ਬੂਰੀਆਂ ਦਾ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ,
ਲਓ ਜੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਬਹੁਤ ਚੰਗਾ ਵਾ, 2 ਤੋਂ 2.5 ਮਹੀਨੇ ਇਹਨੂੰ ਵੀ ਹੋ ਗਏ ਬਣੀ ਨੂੰ। ਇਹ ਵੀ ਨਹੀਂ ਬਾਈ ਨੇ ਚੈੱਕ ਪਾਸ ਕਰਾਈ ਕਿਉਂਕਿ ਸਾਰੀਆਂ ਇੱਕੇ ਘਰ ਚੋਂ ਆਈਆਂ ਵਾ।
ਤੇ ਬਾਕੀ ਇਹਦਾ ਸੱਜਰ ਦਾ ਜਿਹੜਾ ਮਿਲਕ ਰਿਕਾਰਡ ਬਹੁਤ ਹੀ ਚੰਗਾ ਵਾ, 17 18 ਲੀਟਰ, ਤੇ ਚੱਡਾ ਚੁੱਡਾ ਵੀ ਦੱਸਦਾ ਵਾ। ਚਲੋ ਬਾਕੀ ਸਾਰੇ ਭਰਾ ਸਿਆਣੇ ਆ। ਥਣਾਂ ਦਾ ਸਾਈਜ਼ ਕੈਪ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ। ਇਹਦਾ ਬਾਈ ਜੀ ਮੁੱਲ?
ਜੱਗੇ ਵੀਰ, ਇਹ ਪੂਰੇ 65 ਦੀ ਦੇ ਦਈਏ।
ਨਹੀਂ, ਕਰੀਏ ਵੀ ਜਾਇਜ਼।
ਜੱਗੇ ਵੀਰ, ਤੁਹਾਨੂੰ ਪਤਾ ਵਜਨ ਹੀ ਬੜਾ ਮੱਝ ਦਾ ਤੇ।
ਚਲੋ ਕੋਈ ਨਹੀਂ, ਸਾਂਭ ਲੂ ਕੋਈ।
ਵੱਡੀ ਮੱਝ ਆ, 1.5-2 ਲੱਖ ਦੀ ਮੱਝ ਆ ਸੱਜਰ ਸੂਬੇ ਦੇ।
ਅੱਛਾ ਜੀ।
ਹਾਂ।
ਨਹੀਂ, ਹੁਣ ਕਰੀਏ ਮਾਨਤਾਨ।
ਹਾਂਜੀ।
ਕਰੀਏ ਮਾਨਤਾਨ।
ਚੱਲ ਜੱਗੇ ਵੀਰ, ਪੂਰੇ ਵੀ 60 200 ਛੋਟ ਕਰਾਂਗੇ।
ਹੋਰ ਕਰ ਦਈਏ।
ਦੋ ਛੱਡਾਂ, ਪੂਰੇ 58,000 ਦੀ।
ਠੀਕ ਆ, ਲਓ ਜੀ 58,000 ਦੀ ਬਿਲਕੁਲ ਜਿਹੜਾ ਇਹਦਾ ਵੀ ਨਾਰਮਲ ਰੇਟ ਹੈ ਤੇ ਨਿੱਕੇ ਨਿੱਕੇ ਭਾਅ ਦੇ ਵਿੱਚ ਸਾਰੇ ਪਸ਼ੂ ਬਾਈ ਦੇ ਕੋਲ।
ਹਾਂ।
ਅੱਗੇ ਆ ਗਈ ਬਾਈ ਨੀਲੀ ਪੂਰੀ।
ਬੂਰੀ ਜੱਗੇ ਵੀਰ, ਦੋ ਤਿੰਨ ਡੰਗ ਭਾਵੇਂ ਜਿੱਦਾਂ ਮਰਜ਼ੀ ਮੇਰੇ ਕੋਲ ਡੰਗਰ ਚੋ ਖਾਣੇ, ਇਹਦੇ ਥੱਲੇ ਆਟਾ 9 ਕਿਲੋ ਦੁੱਧ ਜੇ।
ਅੱਛਾ ਜੀ, ਠੀਕ ਆ ਜੀ।
ਹਾਂ, ਪਰ ਇੱਕ ਗੱਲ ਜੋ ਮੱਝਾਂ ਮੇਰੀਆਂ ਦੀ, ਉਪਰੇ ਥਾਂ ਜਾ ਕੇ ਟੀਕਾ ਵੀ ਲਵਾਉਣ ਤਾਂ ਵੀ ਵਾਪਸ ਜੇ।
ਹਾਂਜੀ। ਅੱਛਾ ਜੀ।
ਐਡੀਆਂ ਮਿੱਠੀਆਂ ਝੋਟੀ ਮੱਝਾਂ ਆ ਇਹ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ, ਨਸਲਾਂ ਵਾਲੀਆਂ ਮੱਝਾਂ।
ਤੇ ਇਹ ਵੀ ਬਾਈ ਜੀ ਖੋਲ ਦਿਓ ਫਿਰ ਇਹ ਵੀ।
ਖੋਲੋ ਵੀਰ ਜੀ।
ਇਹ ਬਾਈ ਕਿਵੇਂ ਆ ਗਾਂ ਬਣੀ ਬੁਣੀ ਕਿੱਦਾਂ?
ਇਹ ਵੀ ਬਣੀ ਆ ਜੱਗੇ ਵੀਰ, ਮਾਲ ਸਾਰਾ ਹੀ ਚੁਆਰੇ ਦਾ ਬਣਿਆ ਆ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ
ਲਓ ਜੀ, ਇਹ ਵੀ ਤੋਕੜ ਗੱਭਣ ਆ ਗਈ ਜੇ।
ਹਾਂ, ਮਾਲ ਸਾਰਾ ਹੀ ਬਣਿਆ ਚੁਆਰੇ ਦਾ, ਇਹ ਤਾਂ ਮਜਬੂਰੀ ਕਰਕੇ ਉਹਨੇ ਵੇਚੀਆਂ ਆ, ਵੇਚਣ ਨੂੰ ਜੀ ਨਹੀਂ ਕਰਦਾ ਉਹਦਾ।
ਠੀਕ ਹੈ, ਠੀਕ ਹੈ ਜੀ। ਬਿਲਕੁਲ ਬਿਲਕੁਲ ਜੀ। ਲਓ ਜੀ, ਪੂਰੀ ਆ ਗਈ ਤਿਲਾਂ ਵਾਲੀ ਉਹ ਵੀ, ਤੇ ਚੱਡਾ ਤੁਸੀਂ ਵੇਖ ਸਕਦੇ ਜੇ ਸੱਜਰਾ ਵਾਂਗੂ ਬਣਾਇਆ ਕਰਮ ਵਾਲੀ ਨੇ, ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਬਹੁਤ ਹੀ ਚੰਗਾ ਵਾ, ਐਨ ਕੱਲਾ ਕੱਲਾ ਲੱਗਾ ਪਿਆ।
ਹਾਂ
ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਇਹ ਵੀ ਥੋੜੀ ਜਿਹੀ ਨੀਲੀ ਦੇ ਵਿੱਚ ਆ ਗਈ ਆ, ਨੀਲੀ ਪੂਰੀ। ਤੇ ਥਣ ਜਿਹੜਾ ਐਨ ਗਿੱਠ ਗਿੱਠ ਤੇ ਲੱਗਾ ਪਿਆ ਤੇ ਚੱਡਾ ਜਿਹੜਾ ਬਹੁਤ ਹੀ ਚੰਗਾ ਵਾ। ਇਹਦਾ ਬਾਈ ਕਿੰਨਾ ਕੁ ਰਿਕਾਰਡ ਆ?
ਜੱਗੇ ਵੀਰ, ਆਪਣੇ ਕੋਲ ਵੀਰ ਨੇ ਚਲ ਵੀਡੀਓ ਤੇ ਚਲ ਵੇਖ ਹੀ ਲੈਣੀ, ਆਪਣੇ ਕੋਲ ਮੱਝ ਖੜੀ ਸੀ, 14-15 ਕਿਲੋ ਦੁੱਧ ਮਿਣ ਕੇ ਦਿੱਤਾ ਸੀ ਮੈਂ ਇਹਦੇ ਮੱਝਾਂ ਥੱਲੇ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, 14-15 ਲੀਟਰ ਜਿਹੜਾ ਸੱਜਰ ਦਾ ਮਿਲਕ ਰਿਕਾਰਡ ਹੈ ਤੇ ਮਿਲਕ ਵੈਨ ਜਿਹੜੀ ਬਹੁਤ ਹੀ ਚੰਗੀ ਲੱਗੀ ਦੋਵਾਂ ਸਾਈਡਾਂ ਤੇ।
ਹਾਂ
ਇਹਦਾ ਬਾਈ ਜੀ ਮੁੱਲ ਫਿਰ?
ਜੱਗੇ ਵੀਰ, ਇਹਦਾ ਮੁੱਲ ਤੇ ਇਹ ਦਿੱਤੀ ਚਲੋ ਮਹਿੰਗੀ ਸੀ ਆਪਾਂ ਵੀਰ ਨੂੰ, ਉਹਨੇ ਵੀ ਦਿੱਤੀ ਮਹਿੰਗੀ, ਹੁਣ ਆਪਾਂ ਇਹ ਪੂਰੇ 60 ਦੀ ਦੇਵਾਂਗੇ ਜੱਗੇ ਵੀਰ।
ਅੱਛਾ ਜੀ। ਨਹੀਂ, ਕਰੀਏ ਹੋਰ ਜਾਇਜ਼।
ਚੱਲ ਇਹ ਵੀ ਦੋ ਘਟਾ ਦੋ ਫਿਰ 58 ਦੀ।
ਇੱਕ ਹੋਰ ਘਟਾ ਦਈਏ।
ਨਹੀਂ, ਫਿਰ ਧੱਕਾ ਹੋ ਜਾਣਾ ਜੀ।
57 ਦੀ।
ਚਲੋ ਫਿਰ 57 ਹੀ ਦੇ ਦਿਓ ਫਿਰ।
ਇਹ ਕਰਨੀ ਗੁੰਜਾਇਸ਼ ਹੈਗੀ?
ਨਹੀਂ ਨਹੀਂ ਜੱਗੇ ਵੀਰ, ਗੁੰਜਾਇਸ਼ ਨਹੀਂ, ਤੁਹਾਨੂੰ ਵੀ ਪਤਾ ਮੱਝਾਂ ਵੱਡੀਆਂ ਛੋਟੀਆਂ ਨਹੀਂ ਆ।
ਠੀਕ ਹੈ, ਠੀਕ ਹੈ। ਲਓ ਜੀ, 57,000 ਦੀ ਬਿਲਕੁਲ ਹੀ ਇਹਦਾ ਨਾਰਮਲ ਰੇਟ ਪਾਤਾ ਬਾਈ ਨੇ।
ਦੁੱਧ 9 ਕਿਲੋ ਝੋਟੀ ਮੱਝਾਂ ਥੱਲੇ ਦੁੱਧ ਆ, 9-9 10-10 ਕਿਲੋ ਮੱਝ। ਇਹ ਤਾਂ ਮੁਫਤ ਵਾਲਾ ਹੀ ਹੈ ਜੱਗੇ ਵੀਰ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਉਹ ਗੱਲ ਬਣਨੀ ਆ।
ਬਿਲਕੁਲ ਬਿਲਕੁਲ ਜੀ, ਇਹਦੇ ਹਿਸਾਬ ਨਾਲ ਅੱਜ ਮੇਲਾ ਲੁੱਟਣ ਵਾਲੀ ਗੱਲ ਆ।
ਮੇਲਾ ਲੁੱਟਣ ਵਾਲੀ ਗੱਲ ਹੈ ਜੱਗੇ ਵੀਰ।
ਲਓ ਜੀ, ਜਿਹੜਾ ਵੀਰ ਭਰਾ ਲੁੱਟ ਗਿਆ ਮੇਲਾ ਤੇ ਉਹ ਲੁੱਟ ਗਿਆ, ਜਿਹੜਾ ਰਹਿ ਗਿਆ ਤੇ ਰਹਿ ਗਿਆ।
ਹਾਂ ਹਾਂ ਹਾਂਜੀ ਹਾਂਜੀ,
ਤੇ ਲਓ ਬਾਈ ਜੀ, ਪਸ਼ੂ ਬਾਈ ਦੇ ਕੋਲ ਸਾਰੇ ਚੰਗੇ ਆ ਤੇ ਬਿਲਕੁਲ ਨਿੱਕੇ ਨਿੱਕੇ ਰੇਟ ਆ।
ਅੱਜ ਤੇ ਮੁਫਤ ਵਾਲਾ ਕੰਮ ਜੱਗੇ ਵੀਰ।
ਤੇ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।